ਜੀ, ਕੀ ਨਾਮ ਆ ਤੁਹਾਡਾ ਜੀ?
ਪਵਿੱਤਰਪਾਲ ਸਿੰਘ।
ਅ, ਤੁਸੀਂ ਐਂਬੂਲੈਂਸ ਦੇ ਵਿੱਚ ਕੀ ਹੋਇਆ ਸੀ?
ਸਰ, ਐਂਬੂਲੈਂਸ ਦਾ ਇਹ ਸੀ ਕਿ ਇਹਨਾਂ ਨੇ ਆਪਾਂ ਨੂੰ ਕੇਸ ਪਾਇਆ ਸੀ ਇੱਕ ਸੌ ਅੱਠ ਤੇ।
ਹੂੰ।
ਆ ਕੇ ਆਪਾਂ ਮਰੀਜ਼ ਚੱਕਿਆ।
ਹੂੰ।
ਮਰੀਜ਼ ਦੀ ਸੈਚੂਰੇਸ਼ਨ ਪਹਿਲਾਂ ਘੱਟ ਸੀ ਤੇ ਉਸ ਤੋਂ ਬਾਅਦ ਆਪਾਂ ਮਰੀਜ਼ ਬਾਹਰ ਲਿਆ ਕੇ ਉੱਥੇ ਜਦੋਂ ਗੱਡੀ ਦੇ ਵਿੱਚ ਚੜ੍ਹਨ ਲੱਗੇ ਸਟ੍ਰੈਚਰ ਤੇ, ਉਹਦੇ ਵਿੱਚੋਂ ਉਹਨੇ ਉੱਠ ਕੇ ਪਹਿਲਾਂ ਬਹਿ ਕੇ ਦੋ ਸਾਹ ਲਏ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਉਹਨੂੰ ਗੱਡੀ ਦੇ ਵਿੱਚ ਵਾੜਿਆ ਤੇ ਗੱਡੀ ਦੇ ਵਿੱਚ ਵਾੜਨ ਤੋਂ ਬਾਅਦ ਆਕਸੀਜਨ ਲਾਈ ਆ।
ਹੂੰ।
ਆਕਸੀਜਨ ਪਹਿਲਾਂ ਚੱਲੀ ਆ ਪੰਜ ਤੇ।
ਹੂੰ। ਹੂੰ।
ਉਸ ਤੋਂ ਬਾਅਦ ਉਹ ਜਦੋਂ ਸਿਲੰਡਰ ਛੱਡਿਆ ਉਦੋਂ ਅਪ ਹੋ ਗਈ, ਉਸ ਤੋਂ ਬਾਅਦ ਡਾਊਨ ਹੋ ਗਈ।
ਹੂੰ। ਹੂੰ।
ਉਸ ਤੋਂ ਬਾਅਦ ਉਹਨੇ ਸਾਹ ਨਹੀਂ ਲਿਆ, ਉਹਨੂੰ ਇਸ ਕਰਕੇ ਉਹਦੇ ਵਿੱਚੋਂ ਕੱਢ ਕੇ ਇੱਥੇ ਲਿਆਂਦਾ ਕਿ ਆਕਸੀਜਨ ਨਹੀਂ ਚੱਲੀ।
ਹੂੰ।
ਉਸ ਤੋਂ ਬਾਅਦ ਅੰਦਰ ਲਿਆਂਦਾ ਵਾ ਤੇ ਉਹਦੀ ਈ ਸੀ ਜੀ ਕਰਾਈ ਆ ਤੇ ਪੇਸ਼ੈਂਟ ਡੈੱਡ ਸੀ।
ਹੂੰ। ਨਹੀਂ, ਤੁਹਾਡੇ ਤੇ ਐਲੀਗੇਸ਼ਨ ਇਹ ਹੈਗੇ ਕਿ ਔ- ਅ, ਤੁਹਾਡੀ ਆਪਣਾ ਐਂਬੂਲੈਂਸ ਦੇ ਵਿੱਚ ਜਿਹੜੀ ਆਕਸੀਜਨ ਪੂਰੀ ਨਹੀਂ ਸੀਗੀ।
ਹਾਂਜੀ।
ਤੇ ਤੁਹਾਡੀ ਐਂਬੂਲੈਂਸ ਦੇ ਵਿੱਚ ਆਕਸੀਜਨ ਨਹੀਂ ਸੀਗੀ ਪੂਰੀ?
ਸਰ, ਇਹ ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੈਂ ਡਰਾਈਵਰ ਆ, ਉਹ ਈ ਐਮ ਟੀ ਨੂੰ ਪੁੱਛਿਆ ਜਾਵੇ।
ਅੱਛਾ।
ਈਐਮਟੀ ਆ ਉਹ।
ਹਾਂਜੀ, ਇਹ ਆਈ ਆ, ਇਹ ਆ ਜੀ ਐਮ ਟੀ।
ਨਹੀਂ, ਤੁਸੀਂ ਤੁਸੀਂ ਈ ਐਨ ਟੀ ਆ ਜੀ? ਤੇ ਤੁਸੀਂ ਆਪਣੀ ਐਂਬੂਲੈਂਸ ਦੇ ਵਿੱਚ ਆਕਸੀਜਨ ਚੈੱਕ ਨਹੀਂ ਕਰਕੇ ਰੱਖਦੇ ਕਿ ਪ- ਪੂਰੀ ਆ ਕਿ ਘੱਟ ਆ?
ਸਰ, ਕੀਤੀ ਚੈੱਕ ਸਰ, ਲੀਕੇਜ ਹੋ ਗਈ ਸੀ।
ਹੂੰ ਕੀ ਨਾਮ ਕੀ ਤੁਹਾਡਾ?
ਹਾਂਜੀ, ਸੌਰਵ ਜੀ ਸਰ।
ਹਾਂਜੀ।
ਹਾਂਜੀ।
ਤੇ ਤੁਸੀਂ ਚੈੱਕ ਕੀਤੀ ਸੀ ਐਂਬੂਲੈਂਸ ਦੇ ਵਿੱਚ ਆਕਸੀਜਨ ਸੀਗੀ?
ਹਾਂਜੀ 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 ਸਰ।
ਨਹੀਂ, ਹੁਣ ਆਕਸੀਜਨ ਹੈਗੀ ਆ? ਉਹਨਾਂ ਦਾ ਐਲੀਗੇਸ਼ਨ ਆ ਕਿ ਤੁਹਾਡੀ ਐਂਬੂਲੈਂਸ ਦੇ ਵਿੱਚ ਆਕਸੀਜਨ ਨਹੀਂ ਪੂਰੀ ਹੈਗੀ।
ਸਰ ਸਰ ਇੱਥੇ ਇੱਥੇ ਆ ਕੇ ਖਤਮ ਹੋ ਗਏ, ਜਦੋਂ ਲਾਈ ਆਕਸੀਜਨ ਨਹੀਂ ਸੀ।
ਮਤਲਬ ਆਕਸੀਜਨ ਸੀਗੀ ਨਹੀਂ, ਕਹਿਣ ਦਾ ਮਤਲਬ ਇਹ ਹੈ ਕਿ ਨਹੀਂ ਸੀਗੀ।
ਨਹੀਂ ਸੀਗੀ। ਹਾਂਜੀ, ਇੱਥੇ ਨਹੀਂ ਸੀਗੀ ਸਰ।
ਤੇ ਕਿਸ ਤਰੀਕੇ ਨਾਲ ਤੁਸੀਂ ਦੇਖਦੇ ਆ ਵੀ ਅ, ਇੰਨੇ ਪੇਸ਼ੈਂਟ, ਜੋ ਕੋਈ ਐਮਰਜੈਂਸੀ ਕੋਈ ਪੇਸ਼ੈਂਟ ਆਏ ਹੋਏ ਤੇ ਜਿਹਨੂੰ ਆਕਸੀਜਨ ਦੀ ਲੋੜ ਹੋਵੇ, ਤੁਹਾਡੀ ਆਕਸੀਜਨ ਦੇ ਵਿੱਚ ਐਂਬੂਲੈਂਸ ਦੇ ਵਿੱਚ ਆਕਸੀਜਨ ਨਾ ਹੋਵੇ ਤੇ ਫਿਰ ਕੋਈ ਘਟ- ਦੁਰਘਟਨਾ ਹੋ ਜਾਵੇ ਜਿੱਦਾਂ ਅੱਜ ਹੋਈ ਆ, ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਹਾਂਜੀ। ਹਾਂਜੀ।
ਲੋਕਾਂ ਦੀ ਜਾਨ ਮਾਲ ਦਾ ਜ਼ਿੰਮਾ ਕਿਹਦਾ ਵਾ?
ਵੀ ਤੁਸੀਂ ਐਂਬੂਲੈਂਸ ਬੰਦਾ ਬੰਦਾ ਬਿਠਾਇਆ ਕਿੱਦਾਂ ਜੇ ਬਾਅਦ ਚੋਂ ਤੁਹਾਡੇ ਕੋਲ ਆਕਸੀਜਨ ਨਹੀਂ ਹੈ ਨਹੀਂ ਤੁਹਾਡੇ ਕਿੱਦਾਂ ਅੰਦਰ ਅੰਦਰ ਐਂਟਰੀ ਕਿੱਦਾਂ ਕੀਤੀ ਬੰਦੇ ਨੂੰ ਤੁਸੀਂ?
ਜੇ ਤੁਹਾਡੇ ਕੋਲ ਆਕਸੀਜਨ ਹੈ ਨਹੀਂ, ਤੁਸੀਂ ਐਂਬੂਲੈਂਸ ਦੀਆਂ ਆਪਣੀਆਂ ਜਿਹੜੀਆਂ ਜ਼ਰੂਰੀ ਕਿੱਟਾਂ ਉਹ ਪੂਰੀਆਂ ਨਹੀਂ ਰੱਖਦੇ ਵਿੱਚ ਉਹਦੇ? ਇਹਦੇ ਬਾਰੇ ਕੌਣ ਕੌਣ ਜ਼ਿੰਮੇਵਾਰ ਹੈ?
ਇਹ ਜ਼ਿੰਮੇਵਾਰ ਕੌਣ ਹੈ ਇਹਦਾ?
ਕੌਣ ਜਾਣਕਾਰੀ ਦਊਗਾ? ਕੀ ਤੁਹਾਨੂੰ ਇਹ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਕਿ ਤੁਸੀਂ ਐਂਬੂਲੈਂਸ ਦੇ ਵਿੱਚ ਆਪਣੀਆਂ ਜ਼ਰੂਰਤਮੰਦ ਚੀਜ਼ਾਂ ਪੇਸ਼ੈਂਟ ਦੀਆਂ ਪੂਰੀਆਂ ਰੱਖੋ? ਬੋਲੋ ਕੁਛ।
ਸਰ, ਲਾਈ ਸੀ ਆਕਸੀਜਨ, ਖਤਮ ਹੋ ਗਈ ਸਰ ਆਕਸੀਜਨ।
ਹਾਂਜੀ।
ਆਕਸੀਜਨ ਖਤਮ ਹੋ ਗਈ, ਲਾਈ ਸੀ ਆਕਸੀਜਨ।
ਇਹਦਾ ਹੁਣ ਜ਼ਿੰਮੇਵਾਰ ਕੌਣ ਆ?
ਨਹੀਂ, ਇਹਦੇ ਵਿੱਚ ਤੁਹਾਨੂੰ ਐਮਰਜੈਂਸੀ ਡਾਕਟਰ ਨੇ ਕਿਹਾ ਸੀਗਾ ਵੀ ਇਹਨੂੰ ਆਕਸੀਜਨ ਲੈ ਕੇ ਲਾ ਕੇ ਲੈ ਕੇ ਜਾਈਓ?
ਹਾਂਜੀ ਸਰ, ਡਾਕਟਰ ਸਾਹਿਬ ਕੋਲ ਪੁੱਛਿਆ ਸੀਗਾ, ਡਾਕਟਰ ਸਾਹਿਬ ਕਹਿੰਦੇ ਸੈਚੂਰੇਸ਼ਨ ਘੱਟ ਹੈ ਇਹਦੀ ਅਤੇ ਬੱਤੀ ਸੈਚੂਰੇਸ਼ਨ ਕਹਿੰਦੇ।
ਹੂੰ। ਹੂੰ।
ਹਾਂਜੀ।
ਕੀ ਡਾਕਟਰ ਦੀ ਇਹਦੇ ਵਿੱਚ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਐਂਬੂਲੈਂਸ ਦੇ ਵਿੱਚ ਆਕਸੀਜਨ ਦੇਖਣੀ ਹੈ ਕਿ ਪੂਰੀ ਹੈਗੀ ਕਿ ਨਹੀਂ?
ਹਾਂਜੀ ਹਾਂਜੀ, ਡਾਕਟਰ ਸਾਹਿਬ ਨੇ ਦੇਖਿਆ।
ਤੇ ਉਹਨਾਂ ਨੇ ਦੇਖੀ ਹੈ ਦੇਖੀ ਹੈ?
ਵੀ ਡਾਕਟਰਾਂ ਨੇ ਦੇਖਿਆ ਵਾ?
ਨਹੀਂ, ਡਾਕਟਰ ਸਾਹਿਬ ਨੇ ਨਹੀਂ ਦੇਖੀ।
ਕੌਣ ਸੀ ਡਿਊਟੀ ਡਾਕਟਰ, ਕੀ ਨਾਮ ਉਹਨਾਂ ਦਾ?
ਨਾਮ ਨਹੀਂ ਸਰ ਪਤਾ ਡਾਕਟਰ ਸਾਹਿਬ ਦਾ, ਡਾਕਟਰ ਸਾਹਿਬ ਦਾ ਨਾਮ ਨਹੀਂ ਪਤਾ ਜੀ।
ਹੈਂ?
ਨਾਂ ਨਹੀਂ ਪਤਾ ਤੁਹਾਨੂੰ, ਦੱਸੋ ਤੁਸੀਂ।
ਕਿੰਨੇ ਵਜੇ ਦੀ ਘਟਨਾ ਹੈ?
ਸਰ, ਘਟਨਾ ਦਾ ਸਰ ਅਸੀਂ ਤਾਂ ਸਰ ਜਲਦੀ ਜਲਦੀ ਪੇਸ਼ੈਂਟ ਨੂੰ ਮਤਲਬ ਲਿਜਾ ਰਹੇ ਸੀਗੇ ਇੱਥੋਂ।
ਨਹੀਂ, ਤੁਸੀਂ ਪੇਸ਼ੈਂਟ ਨੂੰ ਜੋ ਲੈ ਕੇ ਜਾਂਦੇ ਆ, ਤੁਸੀਂ ਇਹ ਨਹੀਂ ਪਰ ਉਹਨਾਂ ਕੋਲ ਰਿਟਰਨ ਦੇ ਵਿੱਚ ਲੈਂਦੇ ਕਿ ਅ, ਆਪਣਾ ਪੇਸ਼ੈਂਟ ਦਾ ਨਾਮ ਕੀ ਹੈ ਔਰ ਕਿਹੜਾ ਡਾਕਟਰ ਟਰੀਟਮੈਂਟ ਕਰ ਰਿਹਾ ਵਾ?
ਹਾਂਜੀ। ਹਾਂਜੀ, ਲੈਂਦੇ ਸੀ। ਮਨੋਜ ਸਿੰਘ ਸਰ ਨਾਮ ਸੀ ਪੇਸ਼ੈਂਟ ਦਾ।
ਹੂੰ।
ਹਾਂਜੀ।
ਨਹੀਂ, ਡਾਕਟਰ ਦਾ ਨਾਮ ਕੀ ਤੁਹਾਡੇ ਕੋਲ ਰਿਟਰਨ ਦੇ ਵਿੱਚ ਰੈਫਰ ਡਾਕਟਰ ਨੇ ਤਾਂ ਲਿਖਿਆ ਨਹੀਂ ਹੁੰਦਾ ਵੀ ਕਿਹੜੇ ਡਾਕਟਰ ਨੇ ਰੈਫਰ ਕੀਤਾ ਵਾ?
ਉਹਦਾ ਸਰ ਸਰ, ਸਲਿੱਪ ਸੀਗੀ ਸਾਡੇ ਕੋਲ, ਉਹ ਡਿਪੋਜ਼ਿਟ ਹੋ ਗਈ ਸਲਿੱਪ।
ਹੂੰ।
ਸਾਨੂੰ ਤਾਂ ਫਿਰ ਪੇਸ਼ੈਂਟ ਨੂੰ ਜਲਦੀ ਜਲਦੀ ਕਰਨ ਦੀ ਸੀ, ਪੇਸ਼ੈਂਟ ਜਲਦੀ ਜਲਦੀ ਐਂਬੂਲੈਂਸ 'ਚ ਪਾਈਏ ਜੀ।
ਤੁਸੀਂ ਠੀਕ ਹੈ।
ਔਰ ਅੱਜ ਸਿਵਲ ਹਸਪੀਟਲ ਦੇ ਵਿੱਚ ਪ੍ਰਵਾਸੀ ਮਜ਼ਦੂਰ ਆਉਂਦਾ ਵਾ, ਜਿਹਨੂੰ ਉਹਨਾਂ ਦੇ ਪਰਿਜਨਾਂ ਵੱਲੋਂ ਦੱਸਿਆ ਜਾ ਰਿਹਾ ਵਾ ਕਿ ਉਹਨੂੰ ਕੋਈ ਸਾਹ ਦੀ ਪ੍ਰੋਬਲਮ ਸੀ, ਲੇਕਿਨ ਇਲਾਜ ਦੌਰਾਨ ਡਾਕਟਰ ਵੱਲੋਂ ਉਹਨੂੰ ਰੈਫਰ ਕਰ ਦਿੱਤਾ ਜਾਂਦਾ ਐਂਬੂਲੈਂਸ ਦੇ ਵਿੱਚ ਔਰ ਐਂਬੂਲੈਂਸ ਵੀ ਸਰਕਾਰੀ ਬੁਲਾਈ ਜਾਂਦੀ ਹੈ, ਲੇਕਿਨ ਐਂਬੂਲੈਂਸ ਦੇ ਵਿੱਚ ਆਕਸੀਜਨ ਦੇ ਸਿਲੰਡਰ ਖਾਲੀ ਹੋਣ ਦੀ ਵਜ੍ਹਾ ਦੇ ਨਾਲ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਇਹਦੇ ਬਾਰੇ ਕੀ ਕਹਿਣਾ?
ਅਹ ਸ਼ਾਮ ਵੇਲੇ ਜੀ ਇੱਥੇ ਐਮਰਜੈਂਸੀ 'ਚ ਇੱਕ ਪ੍ਰਵਾਸੀ ਮਜ਼ਦੂਰ ਆਇਆ ਸੀਗਾ ਔਰ ਉਹਦੇ ਰਿਲੇ- ਅਹ ਜਿਹੜੇ ਜਿਨ੍ਹਾਂ ਦੇ ਓਨਰ ਸੀ, ਜਿਨ੍ਹਾਂ ਦੇ ਉੱਥੇ ਕੰਮ ਕਰਦਾ ਸੀ, ਉਹਨਾਂ ਵੱਲੋਂ ਲਿਆਇਆ ਗਿਆ ਔਰ ਉਹ ਬੇਸਿਕਲੀ ਇੱਕ ਗੈਸਪਿੰਗ ਸਟੇਜ 'ਚ ਆਇਆ ਸੀ। ਬੜੇ ਉਹਦੇ ਸਾਹ ਉਖੜੇ ਹੋਏ ਸੀ ਔਰ ਉਹਦੀ ਆਕਸੀਜਨ ਸੈਚੂਰੇਸ਼ਨ ਅਪਰੋਕਸੀਮੇਟਲੀ ਪੱਚੀ ਤੋਂ ਅਠਾਈ ਦੇ ਕਰੀਬ ਸੀ ਔਰ ਡਾਕਟਰ ਸਾਹਿਬ ਨੇ ਜਿਹੜਾ ਟੀਕੇ ਲਗਾ ਕੇ, ਫਸਟ ਏਡ ਦੇ ਕੇ ਉਹਨੂੰ ਮੈਨੇਜ ਕੀਤਾ ਥੋੜ੍ਹੀ ਦੇਰ ਵਾਸਤੇ ਔਰ ਉਹਨਾਂ ਦੇ ਪਰਲੇ- ਅਹ ਜਿਹੜੇ ਉਹਨਾਂ ਦੇ ਰਿਲੇਟਿਵ ਸੀਗੇ, ਉਹਨਾਂ ਨੂੰ ਇਹ ਕਿਹਾ ਕਿ ਇਹਦੀ ਕੰਡੀਸ਼ਨ ਬਹੁਤ ਕ੍ਰਿਟੀਕਲ ਹੈਗੀ ਹੈ ਔਰ ਇਹਨੂੰ ਆਈਸੀਯੂ ਫੈਸਿਲਿਟੀ ਦੀ ਲੋੜ ਹੈ ਔਰ ਇਹਦੀ ਕੰਡੀਸ਼ਨ ਕ੍ਰਿਟੀਕਲ ਹੋਣ ਕਰਕੇ ਇਹਨੂੰ ਰੈਫਰ ਕਰਨਾ ਪਏਗਾ। ਔਰ ਜਦੋਂ ਉਹਨਾਂ ਨੂੰ ਰੈਫਰ ਕਰਨ ਵਾਸਤੇ ਐਂਬੂਲੈਂਸ ਸ਼ਿਫਟ ਕੀਤਾ ਗਿਆ ਔਰ ਐਂਬੂਲੈਂਸ ਸ਼ਿਫਟ ਕਰਨ ਤੋਂ ਬਾਅਦ ਉਹ ਥੋੜ੍ਹੀ ਦੇਰ ਬਾਅਦ ਉਹਨਾਂ ਦੀ ਉਸ ਵਿੱਚ ਡੈਥ ਹੋ ਗਈ। ਔਰ ਜਿਹੜੀ ਆਕਸੀਜਨ ਵਾਲੀ ਗੱਲ ਹੈਗੀ ਹੈ, ਉਹ ਐਜ਼ ਪਰ ਜਿਹੜੀ ਸਟੇਟਮੈਂਟ ਉੱਥੇ ਦਿੱਤੀ ਜਾ ਰਹੀ ਹੈ ਕਿ ਹਾਂ ਆਕਸੀਜਨ ਨਹੀਂ ਸੀ, ਇਹ ਬਿਲਕੁਲ ਇੱਕ ਅਹ, ਜਿਹੜੀ ਨਾ ਨਾ ਮੰਨਣ ਵਾਲੀ ਗੱਲ ਹੈ। ਕਾਰਨ ਇਹ ਹੈ ਕਾਰਨ ਇਹ ਹੈ ਕਿ ਪੇਸ਼ੈਂਟ ਉਸ ਵੇਲੇ ਰਿਲੇਟਿਵਸ ਨਾਲ ਗੱਲ ਕਰ ਰਿਹਾ ਸੀਗਾ, ਉਹਨੇ ਪਾਣੀ ਵੀ ਪੀਤਾ।
ਡਾਕਟਰ ਸਾਹਿਬ ਅਹ,
ਸਰ, ਜਿਹੜੇ ਐਂਬੂਲੈਂਸ ਦੇ ਜਿਹੜੇ ਡਰਾਈਵਰ ਔਰ ਜਿਹੜੇ ਨਾਲ ਉਹਦੇ ਹੁੰਦੇ ਆ ਈਐਮਟੀ, ਉਹਨਾਂ ਨੇ ਵੀ ਇਹ ਬਿਆਨ ਦਿੱਤੇ ਆ ਕਿ ਅਪ- ਆਕਸ- ਆਪਣਾ ਐਂਬੂਲੈਂਸ ਦੇ ਵਿੱਚ ਜਿਹੜੀ ਆਕਸੀਜਨ ਦੇ ਸਿਲੰਡਰ ਵਾਕਈ ਖਤਮ ਸੀ,
ਹੂੰ ਹੂੰ ਮੇਰੇ ਕੋਲ ਐਸੀ ਕੋਈ ਨੌਲੇਜ ਨਹੀਂ ਹੈਗੀ ਜੀ ਕਿ ਜਿਹਦੇ ਵਿੱਚ ਇਹੋ ਜਿਹੀ ਗੱਲ ਕੀਤੀ ਹੋਵੇ ਕਿ ਆਕਸੀਜਨ ਦਾ ਸਿਲੰਡਰ ਸਾਹਮਣੇ ਸਿਰਫ ਦਸ ਫੀਟ ਤੇ ਪਿਆ ਹੋਇਆ। ਅਗਰ ਆਪਾਂ ਇਹ ਗੱਲ ਵੀ ਸੋਚ ਲੈਂਦੇ ਹਾਂ ਕਿ ਇਦਾਂ ਦੀ ਗੱਲ ਸੀ, ਆਕਸੀਜਨ ਦਾ ਸਿਲੰਡਰ ਸਿਰਫ ਸਾਹਮਣੇ ਪਿਆ ਹੈ।
ਪਰ ਉਹ ਖਾਲੀ ਹੋਇਆ।
ਨਹੀਂ, ਸਾਹਮਣੇ ਬਿਲਕੁਲ ਭਰਿਆ ਹੋਇਆ ਸੀ ਵਿੱਚ। ਉਸ ਹਿਸਾਬ ਨਾਲ ਆਪਾਂ ਗੱਲ ਕਰੀਏ ਜਿਹਦੀ ਜ਼- ਅਹ ਹੋਏ ਕਿ ਹਾਂ ਹਾਂ ਤੁਸੀਂ ਵਿੱਚ ਉਸ ਹਿਸਾਬ ਨਾਲ ਗੱਲ ਕਰੋ, ਅਹ ਕਿਉਂਕਿ ਐਂਬੂਲੈਂਸ ਦੇ ਵਿੱਚ ਰ- ਜਿਹੜੇ ਸਿਲੰਡਰਸ ਹੈਗੇ ਆ, ਉਹ ਰਾਉਂਡ ਦੀ ਕਲੌਕ ਚੇਂਜ ਹੁੰਦੇ ਆ ਔਰ ਉਹਦੀ ਅਵੇਲੇਬਿਲਟੀ ਹਮੇਸ਼ਾ ਸਾਡੇ ਕੋਲ ਹਸਪੀਟਲ 'ਚ ਰਹਿੰਦੀ ਹੈ।
ਹਾਂਜੀ, ਰਿਕਾਰਡਿੰਗ।
ਤੁਸੀਂ ਇੱਥੇ ਸਾਹਮਣੇ ਦੇਖ ਵੀ ਸਕਦੇ ਹੋ, ਬਾਹਰ ਹੀ ਪਏ ਹੋਏ ਆਕਸੀਜਨ ਸਿਲੰਡਰ।
ਸਰ, ਇਹ ਐਂਬੂਲੈਂਸ ਸਰਕਾਰੀ ਸੀਗੀ ਕਿ?
ਇੱਕ ਸੌ ਅੱਠ ਨੂੰ ਬੁਲਾਇਆ ਗਿਆ ਸੀ।
ਅਹ ਡਾਕਟਰ ਸਾਹਿਬ, ਜਿਹੜੇ ਅਹ, ਜਿਹਦੀ ਡੈਥ ਹੋਈ ਆ, ਉਹ ਉਹਦੇ ਜਿਹੜੇ ਰਿਲੇਟਿਵਸ ਆ, ਉਹਨਾਂ ਦਾ ਇਹ ਵੀ ਕਹਿਣਾ ਕਿ ਡਾਕਟਰ ਨੇ ਚੰਗੀ ਤਰ੍ਹਾਂ ਦਾ ਚੈੱਕਅਪ ਜਿਹੜਾ ਉਹ ਨਹੀਂ ਕੀਤਾ, ਨਾ ਮਰੀਜ਼ ਨੂੰ ਦੇਖਿਆ।
ਇਹ ਪਤਾ ਨਹੀਂ ਕਿਉਂ ਐਸੀ ਇੱਕ ਗੱਲ ਕੀਤੀ ਜਾਂਦੀ ਹੈ। ਟੀਕਾ ਵੀ ਲੱਗ ਗਿਆ, ਪੇਸ਼ੈਂਟ ਦੇ ਰਿਲੇਟਿਵ ਨੂੰ ਕਾਉਂਸਲ ਵੀ ਹੋ ਗਿਆ, ਉਹਨਾਂ ਨੂੰ ਐਕਸਪਲੇਨ ਵੀ ਕਰਤਾ ਕਿ ਵੀ ਪੇਸ਼ੈਂਟ ਦੀ ਹਾਲਤ ਨਾਜ਼ੁਕ ਹੈਗੀ ਹੈ, ਫਿਰ ਵੀ ਅਸੀਂ ਅਗਰ ਕਹੀਏ ਕਿ ਹਾਂ ਡਾਕਟਰ ਨੇ ਨਹੀਂ ਦੇਖਿਆ, ਤਾਂ ਮੇਰੀ ਸਮਝੋਂ ਬਾਹਰ ਹੈ ਜੀ ਡਾਕਟਰ ਨੂੰ ਕੀ ਕਰਨਾ ਚਾਹੀਦਾ ਹੈਗਾ। ਫਿਰ ਹੁਣ ਤੁਸੀਂ ਜ਼ਿਆਦਾ ਜਾਣਕਾਰੀ ਦੇ ਸਕਦੇ ਹੋ।
ਸਰ, ਇੱਕ ਚੀਜ਼ ਹੋਰ ਆ ਕਿ ਡਾਕਟਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਜੇ ਉਹਨੂੰ ਸਾਹ ਦੀ ਪ੍ਰੋਬਲਮ ਆ ਜਾਂ ਉਹਨੂੰ ਆਪਣਾ ਐਂਬੂਲੈਂਸ ਵਾਲੇ ਨੂੰ ਗਾਈਡ ਕਰਨ ਵੀ ਇਹਨੂੰ ਸਾਹ ਦੀ ਪ੍ਰੋਬਲਮ ਔਰ ਆਕਸੀਜਨ ਲਾ ਕੇ ਲੈ ਕੇ ਜਾਣਾ ਚਾਹੀਦਾ ਜਾਂ ਆਕਸੀਜਨ ਪੂਰੀ ਹੋਣੀ ਚਾਹੀਦੀ ਹੈ।
ਇਹ ਹਾਂ ਬਿਲਕੁਲ ਠੀਕ, ਬਿਲਕੁਲ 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 ਇਹ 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 ਸਾਰਿਆਂ ਦੀ ਸਟਾਫ ਦੀ ਔਰ ਜਿਹੜੇ ਉਹਨਾਂ ਦੇ ਹੈਗੇ ਆ ਈਐਮਟੀ, ਉਹਨਾਂ ਦੀ ਸਾਰਿਆਂ ਦੀ ਡਿਊਟੀ ਹੈ, ਜਦੋਂ ਵੀ ਇਹੋ ਜਿਹਾ ਪੇਸ਼ੈਂਟ ਸ਼ਿਫਟ ਕਰਨਾ ਹੈਗਾ, ਉਹ ਸਾਰੀ ਇਹ ਦੇਖ ਕੇ ਆਪਣੀ ਟਰੋਲੀ ਦੇ ਨਾਲ ਉਹਨਾਂ ਦੇ ਸਟ੍ਰੈਚਰ ਦੇ ਵਿੱਚ ਹੀ ਆਕਸੀਜਨ ਦੀ ਪ੍ਰੋਵੀਜ਼ਨ ਹੈਗੀ ਹੈ ਔਰ ਉਹਦੇ ਨਾਲ ਹੀ ਕਰਨਾ ਚਾਹੀਦਾ।
ਇਹ ਡਿਊਟੀ ਡਾਕਟਰ ਦੀ ਜ਼ਿੰਮੇਵਾਰੀ ਨਹੀਂ ਹੁੰਦੀ? ਨਹੀਂ, ਐਮਰਜੈਂਸੀ ਐਮਰਜੈਂਸੀ ਡਾਕਟਰ ਨੂੰ ਵੀ ਚਾਹੀਦਾ ਵਾ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਐਂਬੂਲੈਂਸ ਦੇ ਵਿੱਚ ਆਕਸੀਜਨ ਦੇਖਣੀ ਜ਼ਰੂਰੀ ਹੈਗੀ ਹੈ ਕਿ ਨਹੀਂ ਹੈਗੀ?
ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਡਾਕਟਰ ਸਾਹਿਬ
ਜਿਹੜੇ ਜੀ ਈਐਮਟੀ ਹੈਗੇ ਆ ਔਰ ਡਰਾਈਵਰ ਹੈਗੇ ਇੱਕ ਸੌ ਅੱਠ ਦੇ, ਇਹ ਉਹਨਾਂ ਦੀ ਪ੍ਰੋਟੋਕਾਲ ਹੈ ਕਿ ਉਹਨਾਂ ਨੇ ਆਪਣੀ ਗੱਡੀ ਨੂੰ ਓਕੇ ਰੱਖਣਾ ਹੈ, ਅਪ ਟੂ ਡੇਟ ਰੱਖਣਾ ਹੈ।
ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਆ ਐਂਬੂਲੈਂਸ ਆ ਜਿਹੜੀ ਸਰਕਾਰੀ ਸਿਵਲ ਹਸਪੀਟਲ ਦੀ, ਉਹ ਕਾਫੀ ਜਿਹੜੀ ਹੈ ਪੁਰਾਣੀ ਹੋ ਚੁੱਕੀ ਹੈ, ਇਹਨੂੰ ਜਿਹੜਾ ਵਾ ਬਦਲ ਦੇਣਾ ਚਾਹੀਦਾ?
ਮੇਰੀ ਇੱਕ ਐਂਬੂਲੈਂਸ ਪੁਰਾਣੀ ਹੈ, ਬਟ ਮੇਰੀਆਂ ਚਾਰ ਐਂਬੂਲੈਂਸਸ ਹੋਰ ਬਿਲਕੁਲ ਅ, ਨਵੀਆਂ।
ਨਹੀਂ ਡਾਕਟਰ ਸਾਹਿਬ, ਉਹ ਐਂਬੂਲੈਂਸ ਦੇ ਦਰਵਾਜ਼ੇ ਆ ਉਹ ਹਾਂ, ਉਹ
ਸਰ, ਦੇਖਣ ਦੇ ਵਿੱਚ ਆਇਆ ਉਹਦਾ ਡੋਰ ਵੀ, ਜਿਹੜਾ ਐਂਬੂਲੈਂਸ ਦਾ ਡੋਰ ਵੀ ਹੈ ਜੀ, ਉਹ ਮਤਲਬ ਇੱਕ ਕੱਪੜੇ ਦੇ ਨਾਲ ਬੰਨਿਆ ਹੋਇਆ ਸੀ।
ਕੱਪੜੇ ਨਾਲ ਬਣੇ।
ਕਿਹੜੀ ਐਂਬੂਲੈਂਸ ਦੀ ਗੱਲ ਕਰ ਰਹੇ ਹੋ ਤੁਸੀਂ?
ਇੱਕ ਸੌ ਅੱਠ ਐਂਬੂਲੈਂਸ ਜਿਹੜੀ।
ਮੈਂ ਮੈਂ ਇੱਕ ਸੌ ਅੱਠ ਦੇ ਬਾਰੇ ਬਿਲਕੁਲ ਜਾਣਕਾਰੀ ਨਹੀਂ, ਮੈਂ ਆਪਣੀ
ਜਿਹੜੀ ਐਂਬੂਲੈਂਸ ਹੁਣ ਆਈ ਸੀ।
ਸਰ, ਇਹਦੇ ਵਿੱਚ ਤੁਸੀਂ ਇਹ ਸਾਰਿਆਂ ਦੇ ਵਿੱਚ ਤੁਸੀਂ ਕਿਹਦੀ ਗਲਤੀ ਮੰਨਦੇ ਹੋ?
ਐਂਬੂਲੈਂਸਸ ਬਾਰੇ ਗੱਲ ਕਰ ਸਕਦਾ।
ਐਂਬੂਲੈਂਸ ਵਾਲਿਆਂ ਦੀ ਮੰਨਦੇ ਹੋ ਜਾਂ ਆਪਣੇ?
ਇਹ ਤਾਂ ਜੀ ਇਸ ਅਗਰ ਇਸ ਪੁਆਇੰਟ ਤੇ ਹੈ ਤਾਂ ਫਿਰ ਆਪਾਂ ਨੂੰ ਇਹਦੀ ਜਾਂਚ ਕਰਨੀ ਪਏਗੀ। ਜਾਂਚ ਤੋਂ ਬਾਅਦ ਹੀ ਇਸ ਬਾਰੇ ਗੱਲ ਕੀਤੀ ਜਾ ਸਕਦੀ ਕਿ ਡਰਾਈਵ ਦਰਵਾਜ਼ਾ ਖੁੱਲ੍ਹਾ ਸੀ ਜਾਂ ਉਹਨੂੰ ਕੱਪੜਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।